ਲੁਧਿਆਣਾ ਦੇ ਟਿੱਬਾ ਰੋਡ ਤੇ ਪੈਂਦੇ ਰਾਮਨਗਰ ਇਲਾਕੇ ਦੇ ਵਿੱਚ ਬੀਤੀ ਦੇਰ ਰਾਤ ਦੋ ਵਜੇ ਦੇ ਕਰੀਬ ਮਹਿੰਦਰਾ ਪਿਕਅਪ ਗੱਡੀਆਂ ਦੇ ਤਿੰਨ ਟਾਇਰ ਚੋਰ ਚੋਰੀ ਕਰਕੇ ਫਰਾਰ ਹੋ ਗਏ, ਜਿਸ ਦੀ ਕਿ ਸੀਸੀਟੀਵੀ ਵੀਡੀਓ ਵੀ ਸਾਹਮਣੇ ਆ ਚੁੱਕੀ ਹੈ। ਪੀੜਿਤ ਆਕਾਸ਼ ਨੇ ਜਾਣਕਾਰੀ ਦਿੱਤੀ ਹੈ ਕਿ ਉਸ ਨੂੰ ਇਸ ਘਟਨਾ ਦਾ ਸਵੇਰ ਸਮੇਂ ਪਤਾ ਲੱਗਿਆ, ਜਦ ਉਹ ਆਪਣੀ ਮਹਿੰਦਰਾ ਪਿਕਅਪ ਗੱਡੀ ਨੂੰ ਸਟਾਰਟ ਕਰਨ ਲੱਗਾ ਤਾਂ ਉਸ ਦੇ ਦੋ ਟਾਇਰ ਗਾਇਬ ਸੀ, ਜਿਸ ਤੋਂ ਬਾਅਦ ਉਸਨੇ ਦੂਸਰੀ ਗੱਡੀ ਚੈੱਕ ਕੀਤੀ ਤਾਂ ਉਸ ਦਾ ਵੀ ਟਾਇਰ ਨਹੀਂ ਸੀ। ਟਾਇਰ ਦੀ ਬਜਾਏ ਟਾਇਰ ਦੀ ਥਾਂ ਤੇ ਇੱਟਾਂ ਲੱਗੀਆਂ ਹੋਈਆਂ ਸੀ, ਜਿਸ ਤੋਂ ਬਾਅਦ ਉਸਨੇ ਸੀਸੀਟੀਵੀ ਚੈੱਕ ਕੀਤੀ, ਜਿਸ ਵਿੱਚ ਦੇਖਿਆ ਕਿ ਰਾਤ ਸਵਾ ਦੋ ਵਜੇ ਦੇ ਕਰੀਬ ਦੋ ਚੋਰ ਆਉਂਦੇ ਨੇ, ਪਹਿਲਾਂ ਰੇਕੀ ਕਰਦੇ ਨੇ ਅਤੇ ਉਸ ਤੋਂ ਬਾਅਦ ਬੜੀ ਹੀ ਚਲਾਕੀ ਦੇ ਨਾਲ ਗੱਡੀਆਂ ਦੇ ਦੋ ਟਾਇਰ ਤੇ ਇੱਕ ਗੱਡੀ ਚੋਂ ਇੱਕ ਟਾਇਰ ਮੌਕੇ ਤੋਂ ਚੋਰੀ ਕਰਕੇ ਫਰਾਰ ਹੋ ਜਾਂਦੇ ਨੇ। ਲੁਧਿਆਣਾ ਤੋਂ ਤੁਸ਼ਾਰ ਕਪੂਰ ਦੀ ਰਿਪੋਰਟ।
ਰਾਤੀ ਤਕਰੀਬਨ ਢਾਈ ਵਜੇ ਦੀ ਗੱਲ ਹੈ ਜੀ। ਆਪਾਂ ਸਵੇਰੇ ਉੱਠ ਕੇ ਗੱਡੀ 'ਚ ਸਟਾਰਟ ਕਰਨ ਲੱਗੇ, ਸਾਨੂੰ ਇੱਥੇ ਟਾਇਰ ਜਿਹੜੀ ਸਾਡੇ ਗੱਡੀ ਦੇ ਟਾਇਰ ਲੱਗੇ ਨਹੀਂ ਸੀਗੇ। ਆਪਾਂ ਪੁਰਾਣੇ ਆਪਣੇ ਸਾਡੇ ਸੀਸੀਟੀਵੀ ਕੈਮਰੇ ਲੱਗੇ ਸੀ, ਉਹਦੇ ਵਿੱਚ ਕੈਮਰੇ ਰਿਕਾਰਡਿੰਗ ਦੇਖੀ ਤੇ ਉਹਦੇ ਵਿੱਚ ਸਾਨੂੰ ਦ- ਅਹ ਦੋ ਬੰਦੇ ਨਜ਼ਰ ਆਏ, ਮੋਟਰਸਾਈਕਲ ਤੋਂ ਆਏ ਸੀਗੇ। ਇੱਕ ਬੰਦਾ ਮੋਟਰਸਾਈਕਲ ਚੌਂਕ 'ਚ ਲਾ ਕੇ, ਦੂਜਾ ਬੰਦਾ ਪੈਦਲ ਆ ਕੇ ਪਾਨਾ ਲੈ ਕੇ ਟਾਇਰ ਖੋਲ ਕੇ ਇੱਕ ਇੱਕ ਕਰਕੇ ਤਿੰਨ ਅਹ ਦ- ਅਹ ਤਿੰਨ ਟਾਇਰ ਸਾਡੀ ਗੱਡੀ ਲੈ ਕੇ ਚਲੇ ਗਏ। ਸਾਡੀ ਤਕਰੀਬਨ ਨਵੀਂ ਗੱਡੀ, ਛੇ ਮਹੀਨੇ ਵੀ ਨਹੀਂ ਹੋਏ ਗੱਡੀ ਨੂੰ। ਇੰਨੀ ਬੰਦਾ ਮਿਹਨਤ ਨਾਲ ਗੱਡੀ ਲੈਂਦਾ ਵਾ ਤੇ ਇਸ- ਇਸ ਟਿੱਬਾ ਰੋਡ ਦੇ ਏਰੀਏ 'ਚ ਮੰਨ ਕੇ ਚੱਲੋ ਕੋਈ ਬੰਦਾ ਚੈਨ ਨਾਲ ਸੋ ਨਹੀਂ ਸਕਦਾ ਇੱਥੇ। ਇੱਥੇ ਹਰ ਦੂਜੇ ਦਿਨ ਤੀਜੇ ਦਿਨ ਕੋਈ ਨਾ ਕੋਈ ਛੋਟੀ ਮੋਟੀ ਵਾਰਦਾਤ ਤਾਂ ਹੁੰਦੀ ਰਹਿੰਦੀ ਹੈ। ਹੁਣ ਅੱਜ ਚੋਰ ਨੇ ਛੋਟੀ ਵਾਰਦਾਤ ਕੀਤੀ, ਕੱਲ੍ਹ ਨੂੰ ਵੱਡੀ ਵਾਰਦਾਤ ਨੂੰ ਅੰਜਾਮ ਦੇਗਾ।
ਤੇ ਕਿੰਨੇ ਕੁ ਦਾ ਨੁਕਸਾਨ ਕਰ ਗਏ?
ਤਕਰੀਬਨ ਸਰ ਚਾਲੀ ਕੁ ਹਜ਼ਾਰ ਦੇ ਤਿੰਨ ਅ, ਤਿੰਨ ਟਾਇਰ ਨਵੇਂ ਜੋੜੀ ਪਏ ਸੀ, ਛੇ ਮਹੀਨੇ ਹੋਏ ਸੀ ਗੱਡੀ ਨੂੰ, ਚਾਲੀ ਹਜ਼ਾਰ ਦਾ ਨੁਕਸਾਨ ਸਾਡਾ ਕਰ ਗਏ ਨੇ। ਕਰਨ ਨੂੰ ਵੱਧ ਵੱਧ ਵੀ ਕਰ ਸਕਦੇ ਜੀ, ਕੋਈ ਗੱਡੀ ਸਾਡੀ ਖੜੀ ਹੁੰਦੀ ਹੈ, ਕਿਤੇ ਨਾ ਕਿਤੇ ਬੰਦਾ ਗੱਡੀ ਲਾਉਂਦਾ ਵਾ, ਇੰਨੀ ਮਿਹਨਤ ਲੈ ਕੇ ਆਉਂਦਾ, ਗੱਡੀ ਵੀ ਤਾਂ ਚੋਰੀ ਕਰਕੇ ਲੈ ਸਕਦੇ ਨੇ।
ਇਸ ਤੋਂ ਪਹਿਲਾਂ ਵੀ ਕਦੀ ਚੋਰੀ ਹੋਈ ਸੀ?
ਪਹਿਲੇ ਵੀ ਤਿੰਨ ਹਜ਼ਾਰ ਤਿੰਨ ਵਾਰੀ ਸਾਡੇ ਚੋਰੀ ਹੋ ਗਈ। ਤਕਰੀਬਨ ਤਿੰਨ ਵਾਰੀ ਆਪਾਂ ਬੰਦੇ ਨੂੰ ਚੋਰਾਂ ਨੂੰ ਫੜਾ ਵੀ ਦਿੱਤਾ ਪੁਲਿਸ ਵਾਲਿਆਂ ਨੂੰ। ਪੁਲਿਸ ਵਾਲੇ ਅੱਜ ਫੜਦੇ ਸੀ, ਅਗਲੇ ਦਿਨ ਚੋ- ਪੁਲਿਸ ਅ, ਚੋਰ ਚੋਰ ਨੂੰ ਛੱਡ ਦਿੰਦੇ ਸੀਗੇ। ਫਿਰ ਚੋਰ ਦੋ ਦਿਨ ਬਾਅਦ ਫਿਰ ਚੋਰੀ ਕਰ ਗਿਆ ਉਹੀ ਚੋਰ, ਉਹੀ ਸਾਡੇ ਗੋਡਾਊਨ ਤੇ ਫਿਰ ਚੋਰੀ ਕਰ ਗਿਆ।
ਅੱਛਾ ਜੀ।
ਆਪਾਂ ਜਿੰਨੀ ਕਿੰਨੀ ਕੀ ਨਿਗਰਾਨੀ ਰੱਖੇਗਾ ਬੰਦਾ।
ਤੇ ਹੁਣ ਜਿਹੜੀ ਚੋਰੀ ਹੋਈ ਹੈ, ਇਹਦੀ ਕੰਪਲੇਂਟ ਦਿੱਤੀ ਤੁਸੀਂ?
ਇਹਦੀ ਕੰਪਲੇਂਟ ਹੁਣ ਦੇਣ ਚੱਲੇ ਆ ਜੀ। ਹੁਣ ਦੇਖੋ ਪੁਲਿਸ ਕੀ ਆਪਣਾ ਕਰਦੀ ਸਾਡੇ ਨਾਲ ਵਿਵਹਾਰ।
ਕਿਹੜਾ ਥਾਣਾ?
ਇਹ ਟਿੱਬਾ ਥਾਣਾ ਪੈਂਦਾ ਜੀ ਆਪਣਾ।
ਅੱਛਾ ਜੀ, ਕੀ ਮੰਗ ਕੀ ਕਰਦੇ ਹੋ ਵੀ ਕਿਸ ਤਰ੍ਹਾਂ ਹੁਣ ਲੁਧਿਆਣਾ ਸ਼ਹਿਰ ਦੇ ਵਿੱਚ?
ਸਾਨੂੰ ਇਨਸਾਫ ਚਾਹੀਦਾ ਜੀ। ਸਾਨੂੰ ਇਹ ਚਾਹੀਦਾ ਕਿ ਸਾਡੀ ਵੀ ਆਪਾਂ ਵੀ ਸੇਫ ਰਹੀਏ, ਪਰ ਲੋਕ ਇੰਨਾ ਟੈਕਸ ਲੋਕਾਂ ਨੂੰ ਭਰਦੇ, ਸਾਡੀ ਖੁਦ ਦੀ ਆਪਣੀ ਫਰਮ ਹੈਗੀ ਆ ਵੀ ਆਪਾਂ ਮਹੀਨੇ ਦਾ ਨਾ ਨਾ ਕਦੇ ਲੱਖ ਸਵਾ ਲੱਖ ਟੈਕਸ ਭਰਦੇ ਨੇ। ਕਾਹਦੇ ਲਈ ਭਰਦੇ ਆਪਾਂ? ਸਾਡੀ ਤਨਖਾਹ, ਸਾਡੇ ਟੈਕਸ ਤੋਂ ਹੀ ਅਹ, ਸਰਕਾਰ ਨੂੰ ਤਨਖਾਹਾਂ ਮਿਲਦੀ ਹੈ, ਪੁਲਿਸ ਨੂੰ ਤਨਖਾਹ ਮਿਲਦੀ ਹੈ ਤੇ ਸਾਡੀ ਵੀ ਨਹੀਂ ਆਪਣਾ ਕੋਈ ਸਹਾਇਤਾ ਮਿਲਦੀ ਸਾਨੂੰ ਪੁਲਿਸ ਦੀ। ਸਾਡੀ ਚੋਰੀ ਹੁੰਦੀ ਹੈ, ਆਪਾਂ ਕੀ ਕਰ ਸਕਦੇ ਨੇ?
ਲੱਗਦਾ ਨਹੀਂ ਇਸ ਤਰੀਕੇ ਦੇ ਨਾਲ ਕਾਰੋਬਾਰ ਕਰਨਾ ਔਖਾ ਹੋ ਚੁੱਕਾ ਹੈ?
ਇਸ ਤਰੀਕੇ ਨਾਲ ਕਾਰੋਬਾਰ ਕਰ ਨਹੀਂ ਸਕਦਾ, ਤਾਂ ਹੀ ਤਾਂ ਲੋਕ ਬਾਹਰ ਜਾਂਦੇ ਜੀ। ਲੋਕੀ ਬਾਹਰ ਇਨਵੈਸਟ ਕਰਕੇ ਖੁਸ਼ ਹੈ ਜੀ, ਇੱਥੇ ਇੰਡੀਆ 'ਚ ਤਾਂ ਇਨਵੈਸਟ ਕਰਨ ਦਾ ਹੈ ਹੀ ਨਹੀਂ। ਪੰਜਾਬ ਪੁਲਿਸ ਹੀ ਗਲਤ ਹੈਗੀ ਹੈ।
ਕਿਹੜੀ ਕਿਹੜੀ ਗੱਡੀ ਸੀ ਜਿਹਨਾਂ ਟਾਇਰ ਖੋਲ ਕੇ ਲੈ ਗਏ?
ਸਾਡੀ ਬਲੈਰੋ ਪਿਕਅਪ ਹੈਗੀ ਜੀ, ਹਰੀ ਗੱਡੀ ਖੜੀ ਹੈ, ਨਵੀਂ ਗੱਡੀ ਹੈ, ਤਕਰੀਬਨ ਛੇ ਮਹੀਨੇ ਹੀ ਹੋਏ ਆ ਗੱਡੀ ਨੂੰ ਲਿੱਤੇ ਨੂੰ। ਇੰਨੀ ਮਿਹਨਤ ਨਾਲ ਬੰਦਾ ਕੰਮ ਕਰ ਕਰਕੇ ਗੱਡੀ ਲੈਂਦਾ ਵਾ ਤੇ ਚੋਰਾਂ ਦਾ ਕੀ ਜਾਂਦਾ ਜੀ? ਪੰਜ ਮਿੰਟ ਲਾਉਂਦੇ ਜੀ, ਪਾਨਾ ਲ- ਚਾਬੀ ਲੈਂਦੇ ਨੇ, ਗੱਡੀ ਦਾ ਕੋਈ ਸਮਾਨ ਚ ਅਹ ਕਦੇ ਬੈਟਰੀ ਕੱਢ ਲੈਂਦੇ ਨੇ, ਕਦੇ ਟਾਇਰ ਲੈ ਜਾਂਦੇ, ਉਹਨਾਂ ਦਾ ਕੀ ਜਾਣਾ ਜੀ? ਨੁਕਸਾਨ ਸਾਡਾ ਹੁੰਦਾ। ਇੱਕ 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 ਦਸ ਦਸ ਹਜ਼ਾਰ ਦਾ ਇੱਕ ਟਾਇਰ ਹੈਗਾ ਜੀ, ਇੱਕ ਇੱਕ ਤਿੰਨ ਟਾਇਰ ਲੈ ਗਏ, ਤੀਹ ਪੈਂਤੀ ਹਜ਼ਾਰ ਦਾ ਨੁਕਸਾਨ ਕਰਕੇ ਚਲੇ ਗਏ ਸਾਡਾ।
ਅੱਛਾ, ਦੂਜੀ
ਦੂਜੀ ਵੀ ਬਲੈਰੋ ਪਿਕਅਪ ਹੈ ਜੀ, ਦੋ ਟਾਇਰ ਦੇ ਲੈ ਗਏ ਜੀ ਤੇ ਇੱਕ ਟਾਇਰ ਦੂਜੀ ਹੈ। ਇਹ ਸ਼ਰੇਆਮ ਹੀ ਲੈ ਕੇ ਜਾਂਦੇ, ਕੋਈ ਇਹਨਾਂ ਨੂੰ ਡਰ ਨਹੀਂ, ਕੋਈ ਖੌਫ ਨਹੀਂ ਹੈਗਾ, ਕਿਸੇ ਦਾ ਵੀ ਖੌਫ ਨਹੀਂ, ਪੁਲਿਸ ਦਾ ਵੀ ਖੌਫ ਨਹੀਂ ਹੈ। ਪੁਲਿਸ ਖੁਦ ਇਹਨਾਂ ਨੂੰ ਮਤਲਬ ਅਹ ਪੁਲਿਸ ਨਾ- ਨਾਲ ਹੀ ਇੱਕ ਤਰ੍ਹਾਂ ਰਲੀ ਹੁੰਦੀ ਹੈ।
ਵੀਡੀਓ ਦੇ ਵਿੱਚ ਪਤਾ ਲੱਗਿਆ?
ਵੀਡੀਓ ਦੇ ਵਿੱਚ ਵੀਡੀਓ ਵਿੱਚ ਸਾਫ਼ ਨਜ਼ਰ ਆ ਰਹੀ, ਦੋ ਬੰਦੇ ਲੈ ਕੇ ਜਾ ਰਹੇ ਟਾਇਰ। ਇੱਕ ਬੰਦਾ ਟਾਇਰ ਖੋਲਦਾ ਪਿਆ, ਦੂਜਾ ਉਹਨੇ ਮੋਟਰਸਾਈਕਲ ਮੋਟਰਸਾਈਕਲ ਲਾ ਕੇ ਪਿੱਛੇ ਟਾਇਰ ਇੱਕ ਇੱਕ ਕਰਕੇ ਤਿੰਨ ਤਿੰਨ ਗੇੜੇ ਮਾਰੇ ਇਹਨਾਂ ਨੇ, ਤਿੰਨ ਟਾਇਰ ਲੈ ਗਏ ਨਾਲ।
ਤੁਹਾਨੂੰ ਕਦੋਂ ਪਤਾ ਲੱਗਿਆ ਚੋਰੀ ਹੋਈ ਹੈ?
ਸਾਨੂੰ ਸਵੇਰੇ ਲੱਗਿਆ ਜੀ ਸਾਢੇ ਸੱਤ ਵਜੇ ਦੇ ਕਰੀਬ ਪਤਾ ਲੱਗਿਆ ਜੀ। ਆਪਾਂ ਜਦੋਂ ਗੱਡੀ ਸਟਾਰਟ ਸੈਲਫ ਮਾਰਨ ਲੱਗੇ ਗੱਡੀ ਦੇ ਤੇ ਦੇਖਿਆ ਟਾਇਰ ਨਹੀਂ ਹੈਗੇ ਜੀ। ਟਾਇਰਾਂ ਦੇ ਥੱਲੇ ਇੱਟਾਂ ਲਾ ਕੇ ਚਲੇ ਗਏ ਨੇ। ਤੇ ਦੋ- ਅਹ ਇਹ ਉਹ ਗੱਡੀ ਵੀ ਦੇ- ਇਹ ਦੇਖੋ, ਇੱਟਾਂ ਮਾੜੀ ਮੋਟੀ ਇਸ ਹਿਸਾਬ ਨਾਲ ਲਾਈ, ਗੱਡੀ ਵੀ ਇੱਟ ਮਾੜੀ ਜਿਹੀ ਹਿੱਲ ਜਾਵੇ ਤੇ ਗੱਡੀ ਵੀ ਪਲਟ ਜਾ ਸਕਦੀ, ਨੁਕਸਾਨ ਵੱਧ ਵੀ ਹੋ ਸਕਦਾ ਸੀਗਾ।